ਪੁੱਤ ਵੰਡਾਉਣ ਜ਼ਮੀਨਾਂ ਤੇ ਧੀਆਂ ਦੁੱਖ ਵੰਡਾਉਂਦੀਆਂ ਨੇ। ਸਤਰਾਂ ਅੱਜ ਦੇ ਜ਼ਮਾਨੇ ਦੇ ਵਿੱਚ ਸੱਚ ਨੇ, ਪਰ ਕਈ ਪਰਿਵਾਰਾਂ ਨੇ ਅੱਜ ਵੀ ਧੀਆਂ ਨੂੰ ਬੋਝ ਮੰਨਿਆ ਹੋਇਆ। ਇਹ ਗੱਲ ਢੁਕਵੀਂ ਸਾਬਤ ਹੋਈ ਹੈ ਜਦੋਂ ਸਮਰਾਲਾ ਦੇ ਕੋਲ ਨੇੜਲੇ ਪਿੰਡ ਛੰਦੜਾ ਦੇ ਕੋਲ ਬਣੀ ਫੈਕਟਰੀ ਦੇ ਵਿੱਚ ਇੱਕ ਕੰਧ ਤੇ ਇੱਕ ਕੁਝ ਘੰਟੇ ਪਹਿਲਾਂ ਜੰਮੀ ਬੱਚੀ ਮਿਲਦੀ ਹੈ। ਉਸਦੇ ਪਰਿਵਾਰ ਵਾਲੇ ਲਾਵਾਰਿਸ ਉਸ ਨੂੰ ਛੱਡ ਕੇ ਚਲੇ ਗਏ। ਇੱਥੋਂ ਤੱਕ ਕਿ ਬੱਚੀ ਦਾ ਨਾੜੂ ਵੀ ਕੱਟਿਆ ਨਹੀਂ ਸੀ ਹੋਇਆ। ਜਦੋਂ ਮਾਸੂਮ ਬੱਚੀ ਦੀ ਰੋਣ ਦੀ ਆਵਾਜ਼ ਆਉਂਦੀ ਹੈ ਤਾਂ ਫੈਕਟਰੀ ਕੋਲ ਲੰਘ ਰਹੀ ਇੱਕ ਪ੍ਰਵਾਸੀ ਔਰਤ ਨੂੰ ਇਹ ਆਵਾਜ਼ ਸੁਣਾਈ ਦਿੰਦੀ। ਔਰਤ ਉਸ ਬੱਚੀ ਦੇ ਕੋਲ ਜਾਂਦੀ ਹੈ, ਬੱਚੀ ਨੂੰ ਲਾਵਾਰਿਸ ਪਾਇਆ ਗਿਆ, ਜਿਸ ਤੋਂ ਬਾਅਦ ਉਹ ਉਸ ਨੂੰ ਆਪਣੀ ਛਾਤੀ ਦੇ ਨਾਲ ਲਗਾ ਲੈਂਦੀ ਹੈ। ਉਸ ਤੋਂ ਬਾਅਦ ਆਲੇ ਦੁਆਲੇ ਲੋਕਾਂ ਦੀ ਮਦਦ ਦੇ ਨਾਲ ਬੱਚੀ ਨੂੰ ਸਮਰਾਲਾ ਸਿਵਲ ਹਸਪਤਾਲ ਵਿਖੇ ਲਿਆ ਜਾਂਦਾ ਹੈ। ਦੱਸਦੇ ਕਿ ਸਮਰਾਲਾ ਸਿਵਲ ਹਸਪਤਾਲ ਦੇ ਡਾਕਟਰਾਂ ਵੱਲੋਂ ਬੱਚੀ ਦੀ ਨਾੜੂ ਯਾਨੀ ਕਿ ਕੋਰਡ ਨੂੰ ਕੱਟ ਦਿੱਤਾ ਜਾਂਦਾ ਤੇ ਉਸ ਦਾ ਇਲਾਜ ਸ਼ੁਰੂ ਕਰ ਦਿੱਤਾ ਜਾਂਦਾ ਹੈ। ਸਿਵਲ ਹਸਪਤਾਲ ਦੇ ਡਾਕਟਰਾਂ ਨੇ ਇਹ ਵੀ ਦੱਸਿਆ ਕਿ ਬੱਚੀ ਦਾ ਜਨਮ ਸਮੇਂ ਤੋਂ ਪਹਿਲਾਂ ਹੋਇਆ ਹੈ ਅਤੇ ਇਸ ਦੀ ਹਾਲਤ ਵੀ ਠੀਕ ਨਹੀਂ ਹੈ। ਇਸ ਨੂੰ ਚਾਈਲਡ ਕੇਅਰ ਵਾਰਡ ਦੇ ਵਿੱਚ ਫਿਲਹਾਲ ਰੱਖਿਆ ਹੋਇਆ। ਇੱਕ ਪਾਸੇ ਨਵਜੰਮੀ ਬੱਚੀ ਨੂੰ ਲਾਵਾਰਿਸ ਉਸਦੇ ਮਾਪੇ ਛੱਡ ਕੇ ਚਲੇ ਜਾਂਦੇ ਨੇ ਅਤੇ ਸਮਰਾਲਾ ਸਿਵਲ ਹਸਪਤਾਲ ਦੇ ਵਿੱਚ ਉਸ ਮਾਸੂਮ ਨੂੰ ਨਵੀਂ ਮਾਂ ਮਿਲ ਜਾਂਦੀ ਹੈ। ਸਿਵਲ ਹਸਪਤਾਲ ਸਮਰਾਲਾ ਦੇ ਸਟਾਫ ਨਰਸ ਸਰਬਜੀਤ ਕੌਰ ਨੇ ਉਸ ਮਾਸੂਮ ਕੁੜੀ ਨੂੰ ਦੇਖ ਕੇ ਇੰਨੀ ਕੁ ਜ਼ਿਆਦਾ ਭਾਵੁਕ ਹੋ ਗਈ ਕਿ ਉਸ ਨੂੰ ਅਡਾਪਟ ਕਰ ਲਿਆ। ਜੀ ਹਾਂ, ਬੱਚੀ ਨੂੰ ਅਡਾਪਟ ਕਰਨ ਦਾ ਐਲਾਨ ਕਰ ਦਿੰਦੀ ਹੈ। ਅਹਿਮ ਗੱਲ ਤਾਂ ਇਹ ਨਜ਼ਰ ਆਉਂਦੀ ਹੈ ਕਿ ਸਟਾਫ ਨਰਸ ਸਰਬਜੀਤ ਕੌਰ ਦਾ ਇਹ ਵੀ ਕਹਿਣਾ ਹੈ ਕਿ ਉਸਦੇ ਘਰ ਦੇ ਵਿੱਚ ਕੋਈ ਬੱਚਾ ਨਹੀਂ ਹੈ ਤੇ ਕਰੀਬ ਸਾਲ ਤੋਂ ਉਹ ਬੱਚੇ ਦੀ ਖੁਆਹਿਸ਼ ਲੈ ਕੇ ਜ਼ਿੰਦਾ ਹੈ। ਦੱਸਦੀ ਕਿ ਅੱਜ ਉਸਦੀ ਇਹ ਖੁਆਇਸ਼ ਪੂਰੀ ਹੋਈ ਹੈ, ਉਹ ਉੱਥੇ ਹੀ ਕੰਮ ਕਰਦੀ ਹੈ ਤੇ ਉੱਥੇ ਹੀ ਉਸ ਨੂੰ ਇਹ ਬੱਚਾ ਮਿਲ ਜਾਂਦਾ ਹੈ। ਫਿਲਹਾਲ ਸਮਰਾਲਾ ਦੇ ਸਿਵਲ ਹਸਪਤਾਲ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਮਾਸੂਮ ਬੱਚੀ ਨੂੰ ਇਸ ਦੇ ਮਾਪੇ, ਜੋ ਕਿ ਜਿਸ ਦਾ ਜਨਮ ਸਮੇਂ ਤੋਂ ਪਹਿਲਾਂ ਹੀ ਹੋਇਆ, ਕੁਝ ਘੰਟੇ ਜੰਮੀ ਬੱਚੀ ਕਹਿ ਸਕਦੇ ਹਾਂ, ਜਿਸ ਨੂੰ ਸਮਰਾਲਾ ਦੇ ਫੈਕਟਰੀ ਦੇ ਕੋਲ ਸੁੱਟ ਕੇ ਚਲੇ ਜਾਂਦੇ ਨੇ।
ਜੀ, ਸਾਡੇ ਕੋਲ ਇੱਕ ਨਿਊ ਬੋਰਨ ਬੇਬੀ ਆਇਆ 8 ਮਹੀਨਿਆਂ ਦਾ ਤੇ ਉਹਦੀ ਕੇਅਰ ਮੈਂ ਕੀਤੀ ਆ ਤੇ ਬਹੁਤ ਜ਼ਿਆਦਾ ਲਿਬੜਿਆ ਹੋਇਆ ਸੀ। ਕਿਸੇ ਨੇ ਆਪਣੀ ਕੰਧ ਤੇ ਰੱਖਿਆ ਹੋਇਆ ਸੀਗਾ। ਉਹ ਕੰਧ ਤੋਂ ਚੁੱਕ ਕੇ ਪਿੰਡ ਵਾਲੇ ਜਿਹੜੇ ਨੇ ਉਹ ਮੇਰੇ ਕੋਲ, ਸਾਡੇ ਕੋਲ ਲੈ ਕੇ ਆਏ ਨੇ। ਅਸੀਂ ਉਹਨੂੰ ਕਲੀਨ ਕਰਤਾ, ਕੋਰਡ ਟਾਈ ਕੀਤੀ ਆ ਉਹਦੀ ਤੇ ਉਹਦੀ ਸ਼ੋਰਟੀ ਮੈਂ ਲੈਂਦੀ ਹਾਂ। ਮੈਂ ਸਟਾਫ ਹਾਂ, ਸਟਾਫ ਨਰਸ ਹਾਂ ਤੇ ਮੈਨੂੰ ਬੱਚਾ ਚਾਹੀਦਾ। ਇਸ ਕਰਕੇ ਜਿਹੜਾ ਬੱਚਾ ਉਹ ਮੈਂ ਹੀ ਉਹਦਾ ਇਲਾਜ ਕਰਾਉਂਗੀ ਤੇ ਮੈਂ ਹੀ ਪੂਰੀਆਂ ਨੈਸੈਸਿਟੀਜ਼ ਦਊਂਗੀ।